ਪ੍ਰਸ਼ਾਸਨ ਦੇ ਅੱਗੇ ਤਾਂ ਮੈਂ ਦੋਵੇਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਵੀ ਜਿਹੜੀ ਇਹਨਾਂ ਨੇ ਵੀਡੀਓ ਪਾਈ ਹੈ, ਇਹਦਾ ਜੇ ਇਹ ਪਿੰਡ ਦੇ ਵਿੱਚ ਰਿਜ਼ਲਟ ਕੱਢਣ, ਪੁੱਛਣ ਜਾ ਕੇ ਵੀ ਉਹਨੂੰ ਰਿਜ਼ਲਟ ਪਤਾ ਲੱਗ ਜੂਗਾ। ਦੂਜਾ ਇਹ ਕਹਿੰਦੇ ਨੇ ਨਾ, ਇਹ ਜਿਹੜੇ ਬੰਦਾ ਸਰਪੰਚ ਬਣ ਰਿਹਾ ਨਾ, ਇਹਨੇ ਸਾਨੂੰ ਇੱਕ ਵਾਰ ਕਿਹਾ ਸੀਗਾ ਵੀ ਦੁੱਕੀ ਤਿੱਕੀ ਹਿਸਾਬ ਮੰਗਦੇ ਨੇ, ਇਹ ਪ੍ਰਧਾਨ ਆ ਗੁਰਦੁਆਰਾ ਸਾਹਿਬ ਦਾ, ਤੇ ਇਹ ਜੇ ਸਰਪੰਚ ਬਣ ਗਿਆ ਤਾਂ ਛਿੱਤਰ ਮਾਰੂ, ਵਾਲ ਲਾ ਦੂ ਸਾਡੇ ਸਿਰ ਦੇ, ਇਹ ਚੰਗੀ ਗੱਲ ਨਹੀਂ। ਉਹ ਵਿਹੜੇ ਦੇ ਵਿੱਚ ਵੀ ਤਾਂ ਹੀ ਨਹੀਂ ਆਇਆ ਵੀਰੇ, ਉਹਨੂੰ ਪਤਾ ਸੀਗਾ ਵੀ ਵਿਹੜੇ ਦੇ ਵਿੱਚੋਂ ਮੈਨੂੰ ਵੋਟ ਨਹੀਂ ਪੈਣੀ ਹੈਗੀ। ਜ਼ਬਰਦਸਤੀ ਕਰਦੇ ਆ, ਧੱਕੇ ਕਰਦੇ ਆ, ਸਾਨੂੰ ਦੁੱਕੀ ਤਿੱਕੀ ਇਹ ਬੋਲਦੇ ਨੇ, ਇਹ ਚੰਗੀਆਂ ਗੱਲਾਂ ਨਹੀਂ। ਪ੍ਰਸ਼ਾਸਨ ਨੂੰ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਹਨਾ। ਹੋ ਸਕਦਾ ਕੋਈ ਗੱਲਬਾਤ ਨਾ ਕਰਨ, ਸਾਡੇ ਤੇ ਅਟੈਕ ਨਾ ਕਰਨ, ਇਹ ਗਲਤ ਗੱਲ ਹੈ। ਮੈਂ ਬੇਨਤੀ ਕਰਦਾ ਫਿਰ ਪ੍ਰਸ਼ਾਸਨ ਦੇ ਅੱਗੇ। ਸਾਡੇ ਪਿੰਡ ਐੱਸਸੀ ਸਮਾਜ ਦੇ ਲਈ ਉਹ ਆਈ ਹੈ ਸ਼ੀਟ ਰਾਖਵੀਂ, ਠੀਕ ਹੈ। ਤੇ ਵਿਹੜੇ ਸਾਡੇ ਵਿਹੜੇ ਦੀ ਕੋਈ ਸਹਿਮਤੀ ਨਹੀਂ ਸੀਗੀ ਉਹਦੇ ਵਿੱਚ। ਜਿਹੜਾ ਬੰਦਾ ਇਹ ਵੋਟਾਂ 'ਚ ਖੜਿਆ ਹੈ, ਜਿਹਦੇ ਸਰੋਪਾ ਪਾ ਰਿਹਾ, ਵੀਡੀਓ ਦੇਖਿਆ ਤੁਸੀਂ? ਉਹ ਵੀਡੀਓ ਦੇ ਵਿੱਚ ਬੰਦੇ ਦੇ ਸਰੋਪਾ ਪਾ ਰਹੇ ਨੇ ਪੰਜ ਚਾਰ ਕੁ ਬੰਦੇ। ਉਹ ਕਿਸੇ ਦੇ ਘਰ ਬੈਠ ਕੇ ਫੈਸਲਾ ਹੋਇਆ ਤੇ ਕਿਸੇ ਵਿਹੜੇ ਵਾਲੇ ਨੂੰ ਨਹੀਂ ਪੁੱਛਿਆ, ਕਿਸੇ ਪਿੰਡ ਦੇ ਨੂੰ ਨਹੀਂ ਪੁੱਛਿਆ, ਕਿਸੇ ਦੀ ਰਾਏ ਨਹੀਂ ਲਈ, ਕਿਸੇ ਦੀ ਸਲਾਹ ਨਹੀਂ ਲਈ। ਤੇ ਹੁਣ ਅਸੀਂ ਉਹਨੂੰ ਸੁਨੇਹਾ ਵੀ ਦਿੱਤਾ ਬੰਦੇ ਨੂੰ ਵੀ ਆ ਕੇ ਆਪ ਬੈਠ ਕੇ ਗੱਲ ਕਰਦੇ ਆਂ ਵੀ ਤੂੰ ਇਹ ਕੀ ਕਰਿਆ, ਹਨਾ। ਉਹ ਨਹੀਂ ਆਇਆ। ਜਦੋਂ ਨਹੀਂ ਆਇਆ ਤਾਂ ਫਿਰ ਅਸੀਂ ਪੰਜ ਚਾਰ ਬੰਦਿਆਂ ਨੇ ਸਲਾਹ ਕਰੀ, ਸਾਰਾ ਪਿੰਡ ਬੁਲਾਇਆ। ਸਾਰੇ ਪਿੰਡ ਨੇ ਫਿਰ ਕਿਹਾ ਵੀ ਭਾਈ ਤੁਸੀਂ ਕਾਗਜ਼ ਭਰੋ ਆਪਣੇ। ਤਾਂ ਫਿਰ ਅਸੀਂ ਕੱਲ੍ਹ ਕਾਗਜ਼ ਆ ਦੇਖ ਅਸੀਂ ਭਰ ਕੇ ਆਏ ਆ। 15 ਤਰੀਕ ਨੂੰ ਵੋਟਾਂ ਪੈਣਗੀਆਂ, ਬਾਅਦ ਚ ਰਿਜ਼ਲਟ ਆਊਗਾ, ਫਿਰ ਪਤਾ ਲੱਗੂਗਾ ਵੀ ਕਿਹਦੀ ਪੰਚਾਇਤ ਬਣਦੀ ਆ, ਕਿਹਦੀ ਨਹੀਂ ਬਣਦੀ ਹੈਗੀ। ਧੱਕਾ ਨਹੀਂ ਚੱਲਣ ਦੇਵਾਂਗੇ। ਵਿਹੜੇ ਨੂੰ ਪੁੱਛਦੇ, ਗੱਲਬਾਤ ਕਰਦੇ, ਫੇਰ ਕਿਤੇ ਜਾ ਕੇ ਕੋਈ ਰਿਜ਼ਲਟ ਨਿਕਲਦਾ। ਇਹ ਦੋ ਚਾਰ ਕੁ ਬੰਦੇ ਤੁਰੇ ਫਿਰਦੇ ਆ, ਉਹਨਾਂ ਦੇ ਥੋੜ੍ਹਾ ਇਹ ਹੋ ਸਕਦਾ ਵੀਰੇ, ਦੋ ਚਾਰ ਪਿੰਡ, ਦੋ ਚਾਰ ਬੰਦੇ ਪਿੰਡ ਨਹੀਂ ਹੋ ਸਕਦੇ।
ਜਗਜੀਤ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਪਤਾ ਲੱਗਿਆ ਸਹਿਮਤੀ ਹੋ ਗਈ ਸੀ, ਇਹ ਵੀ ਸਾਡੇ ਪਾਸ ਜਾਣਕਾਰੀ ਪਹੁੰਚੀ ਸੀ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜੀ ਮੁਸ਼ਕਾਬਾਦ ਪਿੰਡ ਦੇ ਵਿੱਚ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਜਿਹੜੀ ਪੰਚਾਇਤ ਦਾ ਗਠਨ ਹੋਇਆ ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਮੈਂ ਕਹਿਣਾ ਚਾਹੁੰਦਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵੀਰ, ਪਤਾ ਗੱਲ ਕੀ ਹੈ ਇਹ ਪੰਚਾਇਤ ਬਾਰੇ? ਪੰਚਾਇਤ ਦੀ ਸਹਿਮਤੀ ਸਾਡੇ ਪਿੰਡ ਐੱਸਸੀ ਸਮਾਜ ਦੇ ਲਈ ਉਹ ਆਈ ਹੈ ਸ਼ੀਟ ਰਾਖਵੀਂ, ਠੀਕ ਹੈ। ਤੇ ਵਿਹੜੇ ਸਾਡੇ ਵਿਹੜੇ ਦੀ ਕੋਈ ਸਹਿਮਤੀ ਨਹੀਂ ਸੀਗੀ ਉਹਦੇ ਵਿੱਚ। ਜਿਹੜਾ ਬੰਦਾ ਇਹ ਵੋਟਾਂ 'ਚ ਖੜਿਆ ਹੈ, ਜਿਹਦੇ ਸਰੋਪਾ ਪਾ ਰਿਹਾ, ਵੀਡੀਓ ਦੇਖਿਆ ਤੁਸੀਂ?
ਦੇਖੀਏ।
ਉਹ ਵੀਡੀਓ ਦੇ ਵਿੱਚ ਬੰਦੇ ਦੇ ਸਰੋਪਾ ਪਾ ਰਹੇ ਨੇ ਪੰਜ ਚਾਰ ਕੁ ਬੰਦੇ। ਉਹ ਕਿਸੇ ਦੇ ਘਰ ਬੈਠ ਕੇ ਫੈਸਲਾ ਹੋਇਆ।
ਤੇ ਕਿਸੇ ਵਿਹੜੇ ਵਾਲੇ ਨੂੰ ਨਹੀਂ ਪੁੱਛਿਆ, ਕਿਸੇ ਪਿੰਡ ਦੇ ਨੂੰ ਨਹੀਂ ਪੁੱਛਿਆ, ਕਿਸੇ ਦੀ ਰਾਏ ਨਹੀਂ ਲਈ, ਕਿਸੇ ਦੀ ਸਲਾਹ ਨਹੀਂ ਲਈ। ਤੇ ਹੁਣ ਅਸੀਂ ਉਹਨੂੰ ਸੁਨੇਹਾ ਵੀ ਦਿੱਤਾ ਬੰਦੇ ਨੂੰ ਵੀ ਆ ਕੇ ਆਪ ਬੈਠ ਕੇ ਗੱਲ ਕਰਦੇ ਆਂ ਵੀ ਤੂੰ ਇਹ ਕੀ ਕਰਿਆ, ਹਨਾ? ਉਹ ਨਹੀਂ ਆਇਆ। ਜਦੋਂ ਨਹੀਂ ਆਇਆ ਤਾਂ ਫਿਰ ਅਸੀਂ ਪੰਜ ਚਾਰ ਬੰਦਿਆਂ ਨੇ ਸਲਾਹ ਕਰੀ, ਸਾਰਾ ਪਿੰਡ ਬੁਲਾਇਆ। ਸਾਰੇ ਪਿੰਡ ਨੇ ਫਿਰ ਕਿਹਾ ਵੀ ਭਾਈ ਤੁਸੀਂ ਕਾਗਜ਼ ਭਰੋ ਆਪਣੇ। ਤਾਂ ਫਿਰ ਅਸੀਂ ਕੱਲ੍ਹ ਕਾਗਜ਼ ਆ ਦੇਖ ਅਸੀਂ ਭਰ ਕੇ ਆਏ ਆਂ। 15 ਤਰੀਕ ਨੂੰ ਵੋਟਾਂ ਪੈਣਗੀਆਂ, ਬਾਅਦ ਚ ਰਿਜ਼ਲਟ ਆਊਗਾ, ਫਿਰ ਪਤਾ ਲੱਗੂਗਾ ਵੀ ਕਿਹਦੀ ਪੰਚਾਇਤ ਬਣਦੀ ਆ, ਕਿਹਦੀ ਨਹੀਂ ਬਣਦੀ ਹੈਗੀ। ਧੱਕਾ ਨਹੀਂ ਚੱਲਣ ਦੇਵਾਂਗੇ। ਵਿਹੜੇ ਨੂੰ ਪੁੱਛਦੇ, ਗੱਲਬਾਤ ਕਰਦੇ, ਫੇਰ ਕਿਤੇ ਜਾ ਕੇ ਕੋਈ ਰਿਜ਼ਲਟ ਨਿਕਲਦਾ। ਇਹ ਦੋ ਚਾਰ ਕੁ ਬੰਦੇ ਤੁਰੇ ਫਿਰਦੇ ਆ, ਉਹਨਾਂ ਦੇ ਥੋੜ੍ਹਾ ਇਹ ਹੋ ਸਕਦਾ ਵੀਰੇ, ਦੋ ਚਾਰ ਪਿੰਡ, ਦੋ ਚਾਰ ਬੰਦੇ ਪਿੰਡ ਨਹੀਂ ਹੋ ਸਕਦੇ। ਸਾਰਾ ਪਿੰਡ ਹੁੰਦਾ ਇਕੱਠਾ, ਜਦੋਂ ਅਨਾਉਂਸ ਕਰਾਉਂਦੇ, ਇਕੱਠਾ ਹੁੰਦਾ, ਫਿਰ ਕੋਈ ਫੈਸਲਾ ਲੈਂਦੇ। ਇਹਨਾਂ ਨੇ ਤਾਂ ਆਪਣਾ ਹੀ ਫੈਸਲਾ ਲੈ ਲਿਆ। ਉਹ ਵਿਚਾਰਾ ਸਾਡਾ ਬਜ਼ੁਰਗ ਬੰਦਾ ਹੈ, ਉਹ ਤੋਂ ਸਰੋਪਾ ਪਵਾਤਾ ਇਹਨਾਂ ਨੇ। ਉਹ ਵੀ ਬਹੁਤ ਮਾੜੀ ਕਰੀ ਆ ਗੱਲ। ਹਾਲਾਂਕਿ ਉਹ ਬੰਦੇ ਨੇ ਕਿਹਾ, ਬਜ਼ੁਰਗ ਨੇ, ਵੀ ਤੁਸੀਂ ਇਕੱਠ ਕਰਨਾ ਵਿਹੜੇ ਦੇ ਵਿੱਚ ਗੁਰਦੁਆਰਾ, ਉੱਥੇ ਇਕੱਠ ਕਰੋ, ਵੀ ਉੱਥੇ ਜੋ ਵੀ ਉਹ ਫੈਸਲਾ ਹੋਊਗਾ ਆਪਾਂ ਇਹਦੇ ਸਰੋਪਾ ਪਾ ਦਾਂਗੇ। ਪਰ ਇਹਨਾਂ ਨੇ ਧੱਕੇ ਧੁੱਕੇ ਨਾਲੇ ਪਵਾਤਾ ਇਹਨਾਂ ਦੋ ਚਾਰ ਬੰਦਿਆਂ ਨੇ। ਇੱਕਣ ਨਹੀਂ ਹੁੰਦਾ ਹੁੰਦਾ। ਵਿਹੜੇ ਦੇ ਵਿੱਚ ਬਹਿੰਦਾ ਫਿਰ ਹੁੰਦੀ ਗੱਲ। ਫਿਰ ਹੁਣ ਅਸੀਂ ਭਾਈ ਵੀਰੇ ਆ ਦੇਖ ਕਾਗਜ਼ ਭਰਿਆ ਏ, 15 ਤਰੀਕ ਨੂੰ ਪੈਣਗੀਆਂ ਵੋਟਾਂ, ਰਿਜ਼ਲਟ ਆਊਗਾ। ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ।
ਸਰਦਾਰ ਜੀ, ਤੁਸੀਂ ਕਹਿੰਦੇ ਹੋ ਵੀ ਤੁਹਾਡੀ ਕਿਸੇ ਦੀ ਸਹਿਮਤੀ ਨਹੀਂ ਪਿੰਡ ਦੇ ਵਿੱਚ ਲਈ ਗਈ, ਜਿਹੜੀ ਸੰਮਤੀ ਦਾ ਵੀਡੀਓਜ਼ ਵਾਇਰਲ ਹੋਈਆਂ ਨੇ, ਤੇ ਇਹ ਕਿਵੇਂ ਹੋ ਸਕਦਾ ਹੈ ਜੀ?
ਵੀਡੀਓ ਪੱਤਰਕਾਰ ਜੀ, ਮੈਂ ਤੁਹਾਨੂੰ ਇੱਕ ਵੀਡੀਓ ਵੀ ਦਿਖਾ ਦਿੰਦਾ, ਤੁਸੀਂ ਵੀ ਦੇਖੀ ਹੋਣੀ ਹੈ। ਉਹ ਸਾਡੇ ਪਿੰਡ ਦਾ ਇੱਕ ਜਿਹਦੇ ਗਲ 'ਚ ਸਰੋਪਾ ਪਾ ਰਹੇ ਨੇ ਨਾ, ਉਹ ਪੰਜ ਚਾਰ ਕੁ ਬੰਦੇ ਨੇ। ਪੰਜ ਚਾਰ ਕੁ ਬੰਦਿਆਂ ਦੀ ਥੋੜ੍ਹਾ ਸਹਿਮਤੀ ਹੁੰਦੀ ਹੁੰਦੀ ਹੈ। ਸਹਿਮਤੀ ਲੈਣੀ ਹੈ ਤੁਸੀਂ ਸਾਡੇ ਪਿੰਡ ਦੇ ਵਿੱਚ, ਤੁਸੀਂ ਖੁਦ ਜਾਓ, ਖੁਦ ਜਾ ਕੇ ਉੱਥੇ ਬਾਈਟ ਲਓ, ਉਸ ਬੰਦੇ ਦੀ ਬਾਈਟ ਲਓ ਜਿਹਦੇ ਸਰੋਪਾ ਪਾ ਰਹੇ ਨੇ, ਵੀ ਤੈਂ ਵਿਹੜੇ ਦੀ ਸਹਿਮਤੀ ਲਈ, ਪਿੰਡ ਦੇ ਨੂੰ ਕਿਸੇ ਨੂੰ ਪੁੱਛਿਆ? ਉਹ ਪੰਜ ਚਾਰ ਬੰਦਿਆਂ ਨੂੰ ਛੱਡ ਕੇ ਉਹ ਪਿੰਡ ਦੇ ਦੀ ਤਾਂ ਕਿਸੇ ਦੀ ਰਾਏ ਨਹੀਂ ਲਈ। ਐੱਸਸੀ ਸੀਟ ਹੈ, ਨਾਲੇ ਲੇਡੀਜ਼ ਸੀਟ ਹੈ ਉਹ, ਇਹ ਲੇਡੀਜ਼ ਸੀਟ ਹੈ ਵੀਰੇ, ਸਰੋਪਾ ਪਾਉਂਦੇ ਨੇ ਬੰਦੇ ਦੇ, ਇਹ ਚਾਹੀਦਾ ਇਹ? ਤੇ ਦੂਜੀ, ਉਹ ਬੰਦੇ ਨੇ ਦੂਜੇ ਦਿਨ ਅਨਾਉਂਸ ਕਰਾਇਆ ਵੀ ਬੋਲੀ ਲਾਉਣਾ ਮੈਂ, ਇਹ ਸੀਟ ਦੀ ਬੋਲੀ ਲਾਉਣਾ ਵੀ ਮੈਨੂੰ ਵੇਚੋ। ਇਹ ਅਸੀਂ ਕਾਨੂੰਨ ਦੇ ਵਿੱਚ ਮੁਤਾਬਕ ਚੱਲਾਂਗੇ। ਉਹਦੀ ਸਾਡੇ ਕੋਲ ਸਪੀਚ ਹੈ ਵੀ ਇੱਥੇ ਕੋਈ ਕੇਸ ਹੋ ਸਕਦਾ ਬੰਦੇ ਤੇ, ਕੇਸ ਕਰਾਉਣ ਤੱਕ ਅਸੀਂ ਜਾਵਾਂਗੇ। ਨਹੀਂ, ਤੁਸੀਂ ਆਪ ਜਾ ਕੇ ਪਿੰਡ ਦੇ ਵਿੱਚ ਬਾਈਟ ਲਿਓ, ਪੁੱਛਿਓ ਜਾ ਕੇ ਵੀ ਭਾਈ ਤੁਹਾਨੂੰ ਪੁੱਛਿਆ ਕਿਸੇ ਨੂੰ? ਜੇ 100 ਚੋਂ 10 ਜਣੇ ਵੀ ਕਹਿ ਦੇਣ ਵੀ ਹਾਂ ਸਾਨੂੰ ਪੁੱਛਿਆ, ਮੰਨ ਜਾਊਂਗਾ ਮੈਂ। 90 ਤਾਂ ਕਿੱਥੇ। ਨਹੀਂ ਪੁੱਛਿਆ ਵੀਰੇ ਉਹਨੂੰ ਕਿਸੇ ਨੇ। ਉਹ ਤਾਂ ਉਹੀ ਦੋ ਚਾਰ ਕੁ ਬੰਦੇ ਸੀ, ਉਹਨਾਂ ਨੇ ਆਪਣੇ ਆਪਸ ਵਿੱਚ ਸਹਿਮਤੀ ਕਰੀ। ਜਾਣੀ ਮੈਂ ਆਹ ਪੱਕਾ ਜ਼ਰੂਰ ਕਰੂੰਗਾ ਵੀ ਇਹਨੇ ਜਿਹੜਾ ਅਨਾਉਂਸ ਕਰਾਇਆ ਸੀ ਰੇਡੀਓ ਦੇ ਵਿੱਚ ਵੀ ਭਾਈ ਬੋਲੀ ਲੱਗੂਗੀ, ਅਸੀਂ ਬੋਲੀ ਲਾਉਣ ਦੇ ਲਾਇਕ ਨਹੀਂ, ਨਾ ਅਸੀਂ ਖਰੀਦ ਸਕਦੇ, ਨਾ ਕਾਨੂੰਨ ਤੋਂ ਬਾਹਰ ਜਾ ਸਕਦੇ ਹਾਂ। ਅਸੀਂ ਕਾਨੂੰਨ 'ਚ ਰਹਿ ਕੇ ਗੱਲ ਕਰਨੀ ਹੈ।
ਹੋ ਸਕਿਆ ਮੈਂ ਇਹਦਾ ਪਰਚਾ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰੂੰਗਾ।
ਜੱਗੀ ਜੀ, ਤੁਸੀਂ ਜਿਹੜੇ ਪ੍ਰਸ਼ਾਸਨ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ SamralaPrਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੱਤਰਕਾਰ ਵੀਰ, ਕਾਗਜ਼ ਮੈਂ ਸਮਰਾਲੇ ਨਹੀਂ ਭਰੇ ਹੈਗੇ, ਮੈਂ ਮਾਛੀਵਾੜਾ ਸਾਹਿਬ ਭਰੇ ਨੇ।
ਅੱਛਾ।
ਮਾਰਕੀਟ ਕਮੇਟੀ ਦੇ ਵਿੱਚ। ਉੱਥੇ ਇੰਨਾ ਵਧੀਆ ਪ੍ਰਸ਼ਾਸਨ ਦਾ ਇੰਤਜ਼ਾਮ ਸੀਗਾ, ਬਹੁਤ ਹੀ ਵਧੀਆ, ਪਾਣੀ ਧਾਣੀ ਦਾ ਹੀ ਹੁੰਦਾ, ਇਹ ਬਹੁਤ ਵਧੀਆ ਕਰਿਆ ਹੋਇਆ ਸੀਗਾ। ਇਕੱਠ ਵੀ ਕਾਫੀ ਸੀ, ਬਹੁਤ ਨਾਮਜ਼ਦਗੀਆਂ ਹੋਈਆਂ ਨੇ, ਬਹੁਤ ਵਧੀਆ ਭਰੀਆਂ ਗਈਆਂ ਨੇ। ਪ੍ਰਸ਼ਾਸਨ ਦੇ ਅੱਗੇ ਤਾਂ ਮੈਂ ਦੋਵੇਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਵੀ ਜਿਹੜੀ ਇਹਨਾਂ ਨੇ ਵੀਡੀਓ ਪਾਈ ਹੈ, ਇਹਦਾ ਜੇ ਇਹ ਪਿੰਡ ਦੇ ਵਿੱਚ ਰਿਜ਼ਲਟ ਕੱਢਣ, ਪੁੱਛਣ ਜਾ ਕੇ ਵੀ ਉਹਨੂੰ ਰਿਜ਼ਲਟ ਪਤਾ ਲੱਗ ਜੂਗਾ। ਦੂਜਾ ਇਹ ਕਹਿੰਦੇ ਨੇ ਨਾ, ਇਹ ਜਿਹੜੇ ਬੰਦਾ ਸਰਪੰਚ ਬਣ ਰਿਹਾ ਨਾ, ਇਹਨੇ ਸਾਨੂੰ ਇੱਕ ਵਾਰ ਕਿਹਾ ਸੀਗਾ ਵੀ ਦੁੱਕੀ ਤਿੱਕੀ ਹਿਸਾਬ ਮੰਗਦੇ ਨੇ, ਇਹ ਪ੍ਰਧਾਨ ਆ ਗੁਰਦੁਆਰਾ ਸਾਹਿਬ ਦਾ, ਤੇ ਇਹ ਜੇ ਸਰਪੰਚ ਬਣ ਗਿਆ ਤਾਂ ਛਿੱਤਰ ਮਾਰੂ, ਵਾਲ ਲਾ ਦੂ ਸਾਡੇ ਸਿਰ ਦੇ, ਇਹ ਚੰਗੀ ਗੱਲ ਨਹੀਂ। ਉਹ ਵਿਹੜੇ ਦੇ ਵਿੱਚ ਵੀ ਤਾਂ ਹੀ ਨਹੀਂ ਆਇਆ ਵੀਰੇ, ਉਹਨੂੰ ਪਤਾ ਸੀਗਾ ਵੀ ਵਿਹੜੇ ਦੇ ਵਿੱਚੋਂ ਮੈਨੂੰ ਵੋਟ ਨਹੀਂ ਪੈਣੀ ਹੈਗੀ। ਜਿਹੜੇ ਇਹਦੇ ਨਾਲ ਤੁਰੇ ਫਿਰਦੇ ਆ ਹਨਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀਰੇ, ਤੁਸੀਂ ਸੱਚ ਕਰੋ, ਇਹ ਚੀਜ਼ਾਂ ਨਾ ਕਰੋ, ਪਿੰਡ ਦੇ ਵਿੱਚ ਬਦਬਰੀਆਂ ਨਾ ਪਾਓ। ਸਾਡੇ ਸਾਰੇ ਜ਼ਿਮੀਂਦਾਰ ਭਰਾ ਚੰਗੇ ਨੇ, ਕੋਈ ਨਹੀਂ ਬੋਲਦਾ ਹੈਗਾ, ਕੋਈ ਨਹੀਂ ਕਹਿੰਦਾ। ਉਹਨਾਂ ਨੂੰ ਪਤਾ ਵੀ ਐੱਸਸੀ ਸਮਾਜ ਦੀ ਸੀਟ ਹੈ, ਇਹ ਆਪੇ ਕਰਨਗੇ ਹਨਾ, ਵਿੱਚ ਆਉਂਦੇ ਹੀ ਨਹੀਂ ਹੈਗੇ। ਇਹ ਦੋ ਚਾਰ ਜਣਿਆਂ ਨੂੰ ਵਿੱਚ ਨਹੀਂ ਆਉਣਾ ਚਾਹੀਦਾ। ਇਹ ਗਲਤ ਅਫਵਾਹਾਂ ਫੈਲਾ ਰਹੇ ਨੇ, ਇਹਨਾਂ ਨੂੰ ਨਹੀਂ ਫੈਲਾਉਣੀਆਂ ਚਾਹੀਦੀਆਂ। ਬਾਕੀ ਸਾਰੇ ਜ਼ਿਮੀਂਦਾਰ ਭਰਾ ਸਾਡੇ ਨਾਲ ਨੇ, ਸਾਡੇ ਨਾਲ ਸਹਿਮਤ ਨੇ, ਸਾਨੂੰ ਆਪ ਕਹਿ ਰਹੇ ਨੇ ਵੀ ਹਾਂ ਹਾਂ ਤੁਸੀਂ ਵਧੀਆ ਕਰਿਆ, ਕਾਗਜ਼ ਭਰਿਆ, ਵੋਟ ਤੁਹਾਨੂੰ ਪਾਵਾਂਗੇ ਅਸੀਂ। ਸਾਨੂੰ ਕੋਈ ਨਹੀਂ ਮਨਾ ਕਰ ਰਿਹਾ ਹੈਗਾ, ਪਰ ਇਹਨਾਂ ਨੂੰ ਇਹ ਚਾਹੀਦੀ ਸੀ ਨਾ, ਜ਼ਬਰਦਸਤੀ ਕਰਦੇ ਆ, ਧੱਕੇ ਕਰਦੇ ਆ, ਸਾਨੂੰ ਦੁੱਕੀ ਤਿੱਕੀ ਇਹ ਬੋਲਦੇ ਨੇ, ਇਹ ਚੰਗੀਆਂ ਗੱਲਾਂ ਨਹੀਂ। ਪ੍ਰਸ਼ਾਸਨ ਨੂੰ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਹਨਾ। ਹੋ ਸਕਦਾ ਕੋਈ ਗੱਲਬਾਤ ਨਾ ਕਰਨ, ਸਾਡੇ ਤੇ ਅਟੈਕ ਨਾ ਕਰਨ, ਇਹ ਗਲਤ ਗੱਲ ਹੈ। ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦਾ ਮੈਂ। ਮੈਂ ਇੱਕ ਹੋਰ ਕਹਿੰਦਾ ਵੀ ਮੈਂ ਇੱਕ ਐਪਲੀਕੇਸ਼ਨ ਜ਼ਰੂਰ ਦਊਂਗਾ ਸਰਕਾਰ ਨੂੰ ਵੀ ਇਹਨਾਂ ਤੇ ਕੇਸ ਕਰਿਆ ਜਾਵੇ ਇਹ ਚੀਜ਼ ਦਾ, ਜੇ ਬਣਦਾ ਹੈ। ਇਦੋਂ ਵੱਧ ਮੈਂ ਕੁਛ ਨਹੀਂ ਕਹਿੰਦਾ ਹੈਗਾ ਵੀਰੇ।